ஜுனதிக்குடாப்பி அன்னேதேவன்னேடொ பக்கத்துல இருந்து சேரதேசிதே புட்டப்பப்பா புட்டப்பப்பா நம்மனு சொக்குப்பண்டிரே இந்த திக்கே அடப்பமிட்ட புண்டிரே இந்த கிச்சன்ல இருந்து ஒருத்தனுக்கு நல்ல गाने யாரும் லونه கட்டா தெரிப்பே நம்மோ diman kita di pai besok. Sepan patlaban sade chien na so urang di situ. ਸਰ ਘਾ ਭਰਿਆ ਦੇ ਲਿਆ ਕਿਉਂਕਿ ਜਿਹੜਾ ਸਾਡਾ ਮਕਸਦ ਹੈ ਸਰਕਾਰ ਦਾ ਮਕਸਦ ਹੈ ਜਮਾਨ ਸਾਹਿਬ ਉਹਨਾਂ ਦਾ ਮਕਸਦ ਹੈ ਸਾਡਾ ਮਕਸਦ ਬਹੁਤ ਕਲੀਅਰਟ ਹੈ ਕਿ ਨਹੀਂ ਕਿ ਢੱਡ ਕੇ ਉਦਘਾਟਨ ਕਰਦਾ ਬਿਲਡਿੰਗ ਖੜੀ ਕਰਦੇ ਨਹੀਂ ਅਸੀਂ ਤਿਆਰੀ ਕਰਨੀ ਹੈ ओके ਇਹ ਮਿਆਦਿਆਂ ਸਾਹਿਬ ਦਾ ਜਿਨ੍ਹਾਂ ਨੇ तकरीबन 18 ਲੱਖ ਦੀ ਲਾਗਤ ਨਾਲ ਜੋ ਸਮਾਰਟ ਰੂਮ ਬਣੇ ਸੀ ਉਹਦਾ ਉਦਘਾਟਨ ਕਰਕੇ ਕਮਰੇ ਬੱਚਿਆਂ ਦੇ ਸਪੁਰਦ ਕੀਤੇ ਆ ਤੇ ਹੋਰ ਵੀ ਇਹਨਾਂ ਦਾ ਧੰਨਵਾਦ ਕਰਦਾ ਇਹ ਸਕੂਲ ਦੇ ਬਿਲਕੁਲ ਪਿੱਛੇ ਜਿਹੜਾ ਸਕੂਲ ਆ ਇਹਨਾਂ ਦੀ ਕਿਰਪਾ ਕਰਕੇ ਇਹਨਾਂ ਦੀ ਗਵਾਹੀ ਕਰਕੇ 40 ਲੱਖ ਦੀ ਗ੍ਰਾਂਟ ਉੱਥੇ ਆਈ ਆ ਤੇ 40 ਲੱਖ ਦੀ ਗ੍ਰਾਂਟ ਨਾਲ ਉੱਥੇ ਵੀ ਕਮਰੇ ਬਣੇ ਆ ਕੰਮ ਚੱਲ ਰਿਹਾ ਆ ਆਉਣ ਵਾਲੇ 1-2 ਦਿਨਾਂ ਚ ਉਦਘਾਟਨ ਬੜੀਆਂ ਸਾਹਿਬ ਕੀ ਕਰਨਗੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਪਾਂ ਫੇਰ ਤਿੰਨਾਂ ਸਕੂਲਾਂ ਦੇ ਜਿਹੜੇ ਕਿ ਤਿੰਨਾਂ ਪਿੰਡਾਂ ਦੇ ਵਿੱਚ ਜਾ ਕੇ ਮਾਨਸਾਬ ਵੱਲੋਂ ਜਿਹੜਾ ਕਿ ਸਿੱਖਿਆ ਕ੍ਰਾਂਤੀ ਨੂੰ ਉਦਘਾਟਨ ਕੀਤਾ ਸੋ ਆਪਾਂ ਅੱਜ ਸੋ ਪਹਿਲਾਂ ਆਪਾਂ ਬੱਗੇ ਕਲਾਂ ਦੇ ਵਿੱਚ ਗਏ ਸੀ ਜਿੱਥੇ ਕਿ 29 ਲੱਖ ਰੁਪਈਆ ਸਕੂਲ ਦੇ ਵਿੱਚ ਗ੍ਰਾਂਟ ਆਈ ਸੀ ਕਮਰਿਆਂ ਦੀ ਸੀ ਸੂਚਾਰਦਾਰੀ ਸੀ ਉਸ ਤੋਂ ਬਾਅਦ ਆਪਾਂ ਪਿੰਡ ਭੁੱਲਰ ਦੇ ਵਿੱਚ ਗਏ ਸੀ ਜਿੱਥੇ ਇੱਕ ਕਮਰੇ ਦੀ 7 ਲੱਖ 50000 ਰੁਪਈਆ ਗ੍ਰਾਂਟ ਆਈ ਸੀ ਸੋ ਹੁਣ ਇਸ ਟਾਈਮ ਆਪਾਂ ਖਿਆਲਾ ਕਲਾਂ ਦੇ ਵਿੱਚ ਖੜੇ ਆ ਜਿੱਥੇ ਆ ਲਗਭਗ 18 ਲੱਖ ਰੁਪਏ ਦੀ ਜਿਹੜੀ ਲਾਗਤ ਇਸ ਪਿੰਡ ਵਿੱਚ ਆਈ ਸੀ ਸੋ ਇਸ ਕਰਕੇ ਆ ਕਿ ਬਹੁਤ ਵਧੀਆ ਜਿਹੜਾ ਕਿ ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਪਹਿਲ ਦੇ ਆਧਾਰ ਤੇ ਖਾਸ ਕਰਕੇ ਸਾਡੀ ਜਿਹੜੀ ਕਿ ਬਾਰਡਰ ਬੈਲਟ ਨੂੰ ਹੁਣ ਤੱਕ ਕਰੋਨਾ ਨੇ 53 ਕਰੋੜ ਜਿਹੜਾ 78 ਲੱਖ ਰੁਪਏ ਦਿੱਤਾ ਸੋ ਹਰ ਸਕੂਲਾਂ ਦੇ ਵਿੱਚ ਹੀ ਕਿਸੇ ਜੀ 37 ਲੱਖ ਰੁਪਏ 20 ਲੱਖ ਰੁਪਏ 10 ਲੱਖ ਰੁਪਏ ਜੇ ਹਿਸਾਬ ਨਾਲ ਸਕੂਲਾਂ ਦੇ ਕੰਮ ਆ ਸੋ ਜਿਹੜਾ ਕਿ ਕੰਮ ਹੋ ਰਹੇ ਨੇ ਔਰ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ ਚਾਹੁੰਦਾ ਕਿ ਜਿਹੜਾ ਮਾਨ ਸਾਹਿਬ ਉਹਨਾਂ ਨੇ ਕੱਲ ਦੀ ਫੇਰ ਜਿਹੜੀ ਗ ਸਕੂਲ ਦਾ ਕੰਮ ਹੋਣ ਵਾਲਾ ਆ ਕੋਈ ਚਾਰ ਦਿਵਾਲੀ ਆ ਜਾਂ ਕੋਈ ਕਲਾਸਰੂਮ ਬਣਨ ਵਾਲਾ ਸੋ ਗੂਗਲ ਸ਼ੀਟ ਹੈ ਜਿਹੜੀ ਕਿ ਇੰਜ ਚਾਰ ਸਾਹ ਬੋਲੋ ਭਰ ਕੇ ਤੇ ਸਾਨੂੰ ਜਿਹੜੀ ਕਿ ਉਹ ਭੇਜੀ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਜਿਹੜਾ ਕਿ ਸਿੱਖਿਆ ਕ੍ਰਾਂਤੀ ਦਾ ਜਿਹੜਾ ਮੈਨਰਲ ਸੋ ਆਪਾਂ ਉਹਨਾਂ ਨੂੰ ਚੁੱਕ ਸਕੀਏ ਸੋ ਮਾਨ ਸਾਹਿਬ ਹੋਣਾਂ ਦਾ ਆ ਆਮ ਆਦਮੀ ਪਾਰਟੀ ਦਾ ਸਾਰੀ ਲੀਡਰਸ਼ਿਪ ਦਾ ਸੋ ਕਿ ਬਹੁਤ ਧੰਨਵਾਦੀ ਕਰਦਾ ਔਰ ਨਾਲ ਹੀ ਪਿੰਡ ਵਾਸੀਆਂ ਦਾ ਔਰ ਖਾਸ ਕਰਕੇ ਅਧਿਆਪਕ ਸਾਹਿਬਾਨਾਂ ਦਾ ਜਿਹੜਾ ਕਿ ਇਮਾਨਦਾਰੀ ਦੇ ਨਾਲ ਜਿਹੜਾ ਕਿ ਪੈਸਾ ਆਪਣੇ ਸਕੂਲਾਂ ਦੇ ਵਿੱਚ ਲਾ ਰਹੇ ਨੇ ਇਹ ਫੌਜੀ ਸੰਘਰਸ਼ ਬਾਰੇ ਤੁਹਾਨੂੰ ਜਾਣਕਾਰੀ ਆ ਕੱਲ ਤੋਂ ਜਿਹੜੀ ਆ ਆਪਾਂ ਯੁੱਧ ਨਸ਼ਾ ਵਿਰੋਧ ਜਿਹੜਾ ਕੀ ਸ਼ੁਰੂ ਕਰ ਲਿਆ ਜੋ ਕੱਲ ਜਿਹੜੇ ਸਾਡੇ ਤਿੰਨਾ ਪਿੰਡਾਂ ਦੀ ਜਿਹੜੀ ਸਾਡੇ ਕੋਲ ਡਿਟੇਲ ਪਹੁੰਚੀ ਆ ਜੀ ਬਾਰਡਰ ਬੈਲਟ ਦੇ ਉੱਪਰ ਤਾੜੀਵਾਲ ਉਦੜ ਮੁੱਲਾਕੋਟ ਤੇ ਬੱਚੀਵਿੰਡ ਜਿਹੜਾ ਕਿ ਅਸੀਂ ਇੱਕ 4 ਵਜੇ 5 ਵਜੇ 6 ਵਜੇ ਆਦਾਂ ਕਰਕੇ ਕੀ ਜਾ ਰਹੇ ਆ ਸੋ ਸ਼ਾਮਦਾਕ ਕਰੇ ਜਿਹੜੀ ਸਾਡੇ ਕੋਲ ਡਿਟੇਲ ਵੀ ਸਾਰੀ ਆ ਜੂਗੀ ਕਿ ਆਪਾਂ ਪਿੰਡਾਂ ਦੇ ਵਿੱਚ ਕਿੱਦਾਂ ਜਾ ਕੇ ਵੀਰਾਂ ਨੂੰ ਜਾਗਰੂਤ ਕਰਨਾ ਸੋ ਸੋ ਨਾਲ ਸਾਰਾ ਪ੍ਰਸ਼ਾਸਨ ਨਾਲ ਸਾਡੇ ਹੋਊਗਾ ਤੇ ਯੁੱਧ ਜਿਹੜਾ ਕਿ ਨਸ਼ਿਆਂ ਵਿਰੋਧ ਮਾਨ ਸਾਹਿਬ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਛੇੜਿਆ ਸੋ ਪਹਿਲਾਂ ਆਪਾਂ ਪ੍ਰੋਪਰਟੀਆਂ ਫੀਲ ਕੀਤੀਆਂ ਸੀ ਫਿਰ ਪੀਲਾ ਪੰਜਾ ਚਲਾਇਆ ਹੁਣ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਕੀ ਜਾਗਰੂਤ ਕਰ ਰਹੇ ਕੋਈ ਕਾਫੀ ਪਿੰਡਾਂ ਦੇ ਵਿੱਚ ਸ਼ਿਕਾਇਤਾਂ ਸੀ ਮਿਲ ਰਹੀਆਂ ਸੀ ਵੇਖਣ ਨੂੰ ਕਿ ਕਈ ਆਪਣੇ ਪੰਚ ਸਰਪੰਚ ਸਾਹਿਬਾਨੀ ਕਹਿੰਦੇ ਸੀ ਕਿ ਅਸੀਂ ਬੰਦਾ ਦੱਸ ਦਿਆਂ ਜਾਂ ਫੜਾਉਣੇ ਆ ਸੋ ਪ੍ਰਸ਼ਾਸਨ 'ਚ ਛੱਡ ਦਿੰਦਾ ਸੋ ਕ ਲਣਗੇ ਸੋ ਨਾਲ ਹੀ ਮੌਕੇ ਤੇ ਪੁੱਛਿਆ ਜਾਊਗਾ ਕਿ ਜੇ ਬੰਦੇ ਫੜੇ ਸੀ ਤਾਂ ਛੱਡੇ ਕਿਹੜੀ ਕਲੋ ਗਏ ਸੋ ਜਿਹੜੇ ਵੇਚਦੇ ਦੇ ਉੱਤੇ ਵਿੱਚ ਮੈਂ ਸਾਰਾ ਆਪਣੇ ਵੱਤ ਤੋਂ ਵੱਧ ਪਿੰਡ ਵਾਲੇ ਵੀਰਾਂ ਨੂੰ ਅਪੀਲ ਕਰਦਾ ਕਿ ਸਾਡਾ ਇਸ ਮੁਹਿੰਮ ਦੇ ਵਿੱਚ ਤਗੜੇ ਹੋ ਕੇ ਸਾਥ ਦਿਓ ਕੋਈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਜਿੱਦਾਂ ਕੱਲ ਹੀ ਆਪਾਂ ਤਿੰਨਾਂ ਪਿੰਡਾਂ ਦੇ ਵਿੱਚ ਜਾਣਾ ਸੋ ਉੱਥੇ ਨਹੀਂ ਕਿ ਉਹ ਪਾਰਟੀ ਬਾਜ਼ੀ ਨੂੰ ਆਪਾਂ ਰੱਖ ਕੇ ਜਾਣਾ ਕੋਈ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ ਕਿਸੇ ਵੀ ਪਾਰਟੀ ਦੇ ਨਾਲ ਸਬੰਧ ਹੋਵੇ ਪਰ ਉਸ ਮੁਹਿੰਮ ਦੇ ਵਿੱਚ ਜ਼ਰੂਰ ਪਹੁੰਚੇ ਜਿਹੜੀ ਕਿ ਸਾਨੂੰ ਜਾਣਕਾਰੀ ਮਿਲ ਸਕੇ ਸੋ ਸਾਰਿਆਂ ਨੂੰ ਮਾਈਕ ਦਿੱਤਾ ਜਾਊਗਾ ਸਾਰਿਆਂ ਨੂੰ ਬੋਲਣ ਦਾ ਸਮਾਂ ਦਿੱਤਾ ਜਾਊਗਾ ਇਹ ਕਿ ਸਾਨੂੰ ਜਿਹੜੀ ਕਿ ਵੱਧ ਤੋਂ ਵੱਧ ਸਾਨੂੰ ਪਤਾ ਲੱਗੇ ਕਿ ਆਪਾਂ ਜਿਹੜਾ ਨਸ਼ਾ ਜਿਹੜਾ ਖਤਮ ਕਰਨਾ ਹੈ ਉਹ ਆਪਾਂ ਇਹਨਾਂ ਦੇ ਪਬਲਿਕ ਦੇ ਸਹਿਯੋਗ ਦੇ ਨਾਲ ਕਰ ਸਕਦੇ ਕੱਲਾ ਮਾਨ ਸਾ ਸਹਾਰਾ ਲੈ ਕੇ ਆਪਾਂ ਜਿਹੜਾ ਕੀ ਉਹ ਨਸ਼ਾ ਮੁਕਤ ਜਿਹੜਾ ਪੰਜਾਬ ਆਪਾਂ ਕਰਕੇ ਛੱਡਾਂਗੇ ਧੰਨਵਾਦ